ਪਰ ਸਭ ਕੁਝ ਖੁੱਸ ਗਿਆ। ਨਾ ਰਾਜ, ਨਾ ਭਾਗ, ਨਾ ਜ਼ਮੀਨ ਜਾਇਦਾਦ, ਸਭ ਇੱਥੇ ਹੀ ਰਹਿ ਗਿਆ। ਫੌਜਾਂ ਵੀ ਨਾਸ਼ ਹੋ ਗਈਆਂ, ਖੁਦ ਵੀ ਨਾਸ਼ ਹੋ ਗਿਆ। ਸਮਾਂ ਬਦਲਿਆ, ਕਬੀਲਿਆਂ ਦੇ ਵਿੱਚ ਆ ਗਿਆ ਇਨਸਾਨ। ਰਾਜ ਭਾਗ ਸੀ ਜਿਹੜਾ ਉਹ ਛੋਟੇ ਛੋਟੇ ਹਿੱਸਿਆਂ ਵਿੱਚ ਵੰਡਿਆ ਗਿਆ, ਥਾਂ ਥਾਂ ਰਾਜੇ ਬਣ ਗਏ। ਉਹਨਾਂ ਨੂੰ ਆਪਣਾ ਹੰਕਾਰ। ਜਿਹੜੇ ਕਬੀਲੇ ਵਧੇਰੇ ਚੱਲ ਗਏ ਉਹਨਾਂ ਨੂੰ ਆਪਣਾ ਹੰਕਾਰ ਵੀ ਸਾਡੀ ਜਿੱਤ ਹੋਈ, ਅਸੀਂ ਜਿੱਤ ਦਾ ਹੰਕਾਰ ਕਰਨ ਲੱਗ ਗਏ। ਹੌਲੀ ਹੌਲੀ ਕੁਲਾਂ ਬਣ ਗਈਆਂ, ਹੌਲੀ ਹੌਲੀ ਜਾਤਾਂ ਬਣ ਗਈਆਂ। ਬੰਦੇ ਨੂੰ ਕੁਲਾਂ ਦਾ ਹੰਕਾਰ ਹੋਣ ਲੱਗ ਗਿਆ, ਫਿਰ ਜਾਤਾਂ ਦਾ ਹੰਕਾਰ ਹੋਣ ਲੱਗ ਗਿਆ ਵੀ ਮੈਂ ਤਾਂ ਵੱਡੀ ਜਾਤ ਦਾ, ਮੈਂ ਫਲਾਣੀ ਜਾਤ ਦਾ। ਇਹ ਹੰਕਾਰ ਵੀ ਬਹੁਤ ਮਾੜਾ ਹੈ। ਬੰਦਾ ਬਾਣੀ ਪੜ੍ਹਦਾ ਹੋਏ, ਗੁਰੂ ਘਰ ਜਾਂਦਾ ਹੋਏ, ਨਾਮ ਜਪਦਾ ਹੋਏ, ਸਿਮਰਨ ਕਰਦਾ ਹੋਏ, ਤੇ ਜੇ ਨਾਲ ਨਾਲ ਜਾਤ ਦਾ ਵੀ ਹੰਕਾਰ ਕਰਦਾ ਹੈ ਨਾ, ਤਾਂ ਉਹਦਾ ਸਾਰਾ ਕੁਝ ਮਹਾਰਾਜ ਜੀ ਕਹਿੰਦੇ ਭਾਈ ਫਿਰ ਬੇਅਰਥ ਚਲਿਆ ਜਾਣਾ। ਅੱਜ ਦਾ ਜੋ ਸ਼ਬਦ ਹੈ, ਮਹਾਰਾਜ ਬਚਨ ਕਰ ਰਹੇ ਨੇ ਪਹਿਲੀ ਪੰਕਤੀ ਦੇ ਵਿੱਚ। ਸਤਿਗੁਰੂ ਜੀ ਕਹਿੰਦੇ, ਜਾਤੀ ਦੈ ਕਿਆ ਹੱਥ ਸੱਚ ਪਰਖੀਐ। ਭਾਈ ਤੇਰੀ ਜਾਤ ਦੇ ਹੱਥ ਵਿੱਚ ਕੁਛ ਨਹੀਂ ਹੈ ਵੀ ਜਿਹਦਾ ਤੂੰ ਹੰਕਾਰ ਕਰ ਰਿਹਾ ਵੀ ਮੈਂ ਫਲਾਣੀ ਜਾਤ ਦਾ, ਮੈਂ ਫਲਾਣੀ ਗੋਤ ਦਾ। ਇਹ ਤੇਰੀ ਜਾਤ ਦੇ ਹੱਥ ਵਿੱਚ ਕੁਛ ਨਹੀਂ ਹੈ ਵੀ ਤੂੰ ਜਾਤ ਕਰਕੇ ਤੇਰਾ ਕਰਮ ਨਿਬੇੜਾ ਹੋ ਜਾਏ। ਨਿਬੇੜਾ ਕਰਮਾਂ ਨੇ ਕਰਨਾ, ਜਾਤ ਨੇ ਥੋੜ੍ਹਾ ਕਰਨਾ। ਕਿਸੇ ਵੀ ਥਾਂ ਤੇ ਆਪ ਜੀ ਦੇਖ ਲਓ, ਗੁਰੂ ਦੀ ਮਰਿਆਦਾ ਸਭ ਦੇ ਲਈ ਇੱਕ ਹੈ। ਕੋਈ ਵੱਡੀ ਜਾਤ ਵਾਲਾ ਆ ਕੇ ਨਹੀਂ ਕਹਿ ਸਕਦਾ ਜੀ ਲਈ ਮੈਂ ਤਾਂ ਵੱਡੀ ਜਾਤ ਵਾਲਾ ਆ ਗਿਆ, ਹੁਣ ਮੇਰੇ ਲਈ ਕੋਈ ਵੱਖਰਾ ਕਰੋ, ਮੇਰੇ ਲਈ ਕੋਈ ਵੱਖਰਾ ਗੱਦਾ ਲਾਓ, ਜਾਂ ਮੇਰੇ ਲਈ ਵੱਖਰੀ ਕੁਰਸੀ ਲਾਓ, ਜਾਂ ਮੇਰੇ ਲਈ ਕੋਈ ਵੱਖਰਾ ਲੰਗਰ ਤਿਆਰ ਕਰੋ, ਜਾਂ ਮੇਰੇ ਲਈ ਕੋਈ ਵੱਖਰਾ ਕਰੋ। ਨਾ, ਸਭ ਦੇ ਲਈ ਇੱਕ। ਮਹਾਰਾਜ ਜੀ ਦੀ ਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਉਸ ਵੇਲੇ ਜਿਹੜੇ ਪ੍ਰਚਲਿਤ ਵਰਨ ਵੰਡ ਸਨ, ਉਹਨਾਂ ਵਰਣਾਂ ਦੇ ਵਿੱਚ ਜਿਹੜੀਆਂ ਜਿਹੜੇ ਜਾਤਾਂ ਪਾਤਾਂ ਆਉਂਦੀਆਂ ਸਨ, ਸਾਰਿਆਂ ਨੂੰ ਹੀ ਮਹਾਰਾਜ ਨੇ ਗਲਵੱਕੜੀ 'ਚ ਲੈ ਲਿਆ। ਕਹਿੰਦੇ ਚਾਹੇ ਖੱਤਰੀ ਹੈ, ਚਾਹੇ ਬ੍ਰਾਹਮਣ ਹੈ, ਚਾਹੇ ਸ਼ੂਦਰ ਹੈ ਤੇ ਚਾਹੇ ਵੈਸ਼ ਹੈ। ਹੁਣ ਸ਼ੂਦਰ ਦੇ ਵਿੱਚ ਬਹੁਤ ਸਾਰੀਆਂ ਨੀਵੀਆਂ ਜਾਤਾਂ ਆਉਂਦੀਆਂ, ਜਿਨ੍ਹਾਂ ਨੂੰ ਲੋਕਾਂ ਨੇ ਦੁਰਕਾਰਿਆ, ਜਿਨ੍ਹਾਂ ਨੂੰ ਸਮਾਜ ਨੇ ਨੇੜੇ ਨਹੀਂ ਲੱਗਣ ਦਿੱਤਾ, ਜਿਨ੍ਹਾਂ ਦਾ ਪਰਛਾਵਾਂ ਤੱਕ ਲੋਕ ਪੈਣ ਤੋਂ ਆਪਣੇ ਉੱਤੇ ਡਰਦੇ ਸਨ, ਕਹਿੰਦੇ ਦੂਰ ਹੋ ਜਾਓ, ਦੂਰ ਹੋ ਜਾਓ। ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਵਿੱਚੇ ਲੈ ਕਰਕੇ ਕਿਹਾ, ਭਾਈ ਸਾਰਿਆਂ ਨੂੰ ਉਪਦੇਸ਼ ਸਾਂਝਾ ਹੈ, ਜਿਹੜਾ ਮਰਜ਼ੀ ਇਸ ਦਰ ਤੇ ਆਵੇ, ਜਿਹੜਾ ਮਰਜ਼ੀ ਆ ਕੇ ਬਹਿ ਸਕਦਾ, ਜਿਹੜਾ ਮਰਜ਼ੀ ਬਾਣੀ ਪੜ੍ਹ ਸਕਦਾ, ਸਿਮਰਨ ਕਰ ਸਕਦਾ ਹੈ। ਆਪਣਾ ਧਿਆਨ ਬਸ ਗੁਰੂ ਚਰਨਾਂ ਵਿੱਚ ਜੋੜਨਾ ਬੜਾ ਜ਼ਰੂਰੀ ਹੈ। ਕਈ ਵਾਰੀ ਨਾ ਇਹ ਸਾਡਾ ਬੜਾ ਸਵਾਲ ਹੁੰਦਾ ਹੈ ਵੀ ਅਸੀਂ ਬਾਣੀ ਕੌਣ ਪੜ੍ਹ ਸਕਦਾ ਹੈ।
ਬਾਣੀ ਕਿਹਨੂੰ ਪੜ੍ਹਨੀ ਚਾਹੀਦੀ ਹੈ, ਬਾਣੀ ਕੌਣ ਨਹੀਂ ਪੜ੍ਹ ਸਕਦਾ, ਬਾਣੀ ਪੜ੍ਹਨ ਦੀ ਕੀ ਮਰਿਆਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਕੋਈ ਵੀ ਪੜ੍ਹ ਸਕਦਾ, ਕੋਈ ਵੀ। ਜ਼ਰੂਰੀ ਨਹੀਂ ਵੀ ਇੱਕ ਸਿੱਖ ਹੀ ਬਾਣੀ ਪੜ੍ਹ ਸਕਦਾ ਤੇ ਜ਼ਰੂਰੀ ਨਹੀਂ ਕਿ ਇੱਕ ਅੰਮ੍ਰਿਤਧਾਰੀ ਹੀ ਬਾਣੀ ਪੜ੍ਹ ਸਕਦਾ, ਵੀ ਅੰਮ੍ਰਿਤ ਛਕ ਕੇ ਹੀ ਬਾਣੀ ਪੜ੍ਹ ਸਕਦੇ। ਇੱਕ ਵੀਰ ਸੀ, ਉਹਨੇ ਸਵਾਲ ਕੀਤਾ, ਉਹਨੇ ਪੁੱਛਿਆ, ਕਹਿੰਦੇ ਜੀ ਮੇਰੇ ਕੇਸ ਨਹੀਂ ਨੇ ਤੇ ਨਾ ਹੀ ਮੈਂ ਅੰਮ੍ਰਿਤ ਛਕਿਆ ਤੇ ਨਾ ਹੀ ਮੈਨੂੰ ਕੋਈ ਬਹੁਤਾ ਪਤਾ ਹੈ, ਪਰ ਮੇਰਾ ਬਾਣੀ ਪੜ੍ਹਨ ਦਾ ਬੜਾ ਮਨ ਕਰਦਾ, ਬਾਣੀ ਪੜ੍ਹਨ ਦਾ ਬੜਾ ਜੀ ਕਰਦਾ ਤੇ ਮੈਂ ਬਾਣੀ ਨਹੀਂ ਪਰ ਕਹਿੰਦੇ ਪੜ੍ਹ ਸਕਦਾ। ਮੈਂ ਜੀ ਕੀ ਗੱਲ ਹੋ ਗਈ, ਕਿਉਂ ਨਹੀਂ ਪੜ੍ਹ ਸਕਦੇ, ਕੀ ਪ੍ਰੋਬਲਮ ਹੈ, ਪੜ੍ਹਨੀ ਨਹੀਂ ਆਉਂਦੀ? ਕਹਿੰਦੇ ਜੀ ਪੜ੍ਹਨੀ ਆਉਂਦੀ ਹੈ। ਮੈਂ ਕਿਹਾ ਜੀ ਫਿਰ ਤੁਹਾਨੂੰ ਪੰਜਾਬੀ ਨਹੀਂ ਆਉਂਦੀ, ਗੁਰਮੁਖੀ ਨਹੀਂ ਆਉਂਦੀ? ਕਹਿੰਦੇ ਨਹੀਂ, ਗੁਰਮੁਖੀ ਵੀ ਆਉਂਦੀ ਹੈ, ਪੰਜਾਬੀ ਵੀ ਆਉਂਦੀ ਹੈ, ਮੈਨੂੰ ਉਮੀਦ ਹੈ ਵੀ ਮੈਂ ਪੜ੍ਹਨ ਬੈਠਾ ਪੜ੍ਹ ਲਾਂਗਾ। ਮੈਂ ਸੁਣਦਾ ਬੜਾ ਹਾਂ ਬਾਣੀ, ਸੁਣ ਸੁਣ ਕੇ ਮੈਨੂੰ ਬੜਾ ਅਭਿਆਸ ਹੋਇਆ, ਗੁਰਬਾਣੀ ਦੇ ਬੜੇ ਸ਼ਬਦ ਵੀ ਮੈਂ ਕਹਿੰਦਾ ਮੈਨੂੰ ਯਾਦ ਨੇ, ਪਰ ਮੈਂ ਨਾ ਗੁਟਕਾ ਸਾਹਿਬ ਖੋਲ੍ਹ ਕੇ ਜਾਂ ਇਸ ਤਰ੍ਹਾਂ ਮਹਾਰਾਜ ਦੀ ਬਾਣੀ ਪੜ੍ਹ ਨਹੀਂ ਸਕਦਾ ਕਿਉਂਕਿ ਮੈਂ ਕੇਸ ਨਹੀਂ ਰੱਖੇ ਹੋਏ ਤੇ ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ। ਮੈਂ ਜੀ ਤੁਹਾਨੂੰ ਕਿਹਨੇ ਕਹਿ ਦਿੱਤਾ ਵੀ ਤੁਸੀਂ ਇੱਦਾਂ ਬਾਣੀ ਨਹੀਂ ਪੜ੍ਹ ਸਕਦੇ ਜੇ ਕੇਸ ਨਹੀਂ ਰੱਖੇ? ਕਹਿੰਦੇ ਜੀ ਮੈਨੂੰ ਨਾਲ ਦਿਆਂ ਨੇ ਕਿਹਾ ਹੈ, ਆਂਢੀਆਂ ਗੁਆਂਢੀਆਂ ਨੇ ਕਿਹਾ ਹੈ, ਜੋ ਨਾਲ ਦੇ ਨੇ ਉਹ ਕਈ ਵਾਰੀ ਕਈ ਗੁੰਮਰਾਹ ਵੀ ਕਰਨ ਵਾਲੇ ਬੜੇ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਪੂਰਾ ਮਰਿਆਦਾ ਦਾ ਪਤਾ ਨਹੀਂ। ਮੈਂ ਉਸ ਨੂੰ ਕਿਹਾ ਭਾਈ ਨਹੀਂ, ਤੂੰ ਛੱਡ ਇਹਨਾਂ ਭਰਮਾਂ ਨੂੰ, ਛੱਡ ਇਹਨਾਂ ਭੁਲੇਖਿਆਂ ਨੂੰ, ਜੇ ਤੇਰਾ ਮਨ ਕਰਦਾ ਨਾ ਗੁਰਬਾਣੀ ਪੜ੍ਹਨ ਦਾ ਤੇ ਤੂੰ ਪੜ੍ਹ। ਇਹ ਭਰਮ ਮਨੋਂ ਕੱਢ ਦੇ ਵੀ ਮੇਰੇ ਕੇਸ ਨਹੀਂ ਨੇ, ਇਹ ਭਰਮ ਮਨੋਂ ਕੱਢ ਦੇ ਵੀ ਮੈਂ ਅੰਮ੍ਰਿਤ ਨਹੀਂ ਛਕਿਆ, ਜਾਂ ਇਹ ਭਰਮ ਕੱਢ ਦੇ ਵੀ ਮੈਂ ਤਾਂ ਬੜਾ ਪਾਪੀ ਹਾਂ, ਮੈਂ ਕੇਸ ਨਹੀਂ ਮੈਂ ਰੱਖੇ ਤੇ ਮੈਂ ਤੇ ਪਤਾ ਨਹੀਂ ਕੀ ਪਾਪ ਹੀ ਕਰ ਬੈਠਾ। ਤੂੰ ਗੁਰੂ ਮਹਾਰਾਜ ਦੇ ਪਾਸੇ ਲੱਗ, ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰ। ਬਸ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਗੁਰਬਾਣੀ ਪੜ੍ਹਨ ਲੱਗਿਆਂ, ਉਹ ਤੂੰ ਰੱਖ ਲਈ। ਕਹਿੰਦਾ ਜੀ ਦੱਸੋ। ਮੈਂ ਕਿਹਾ ਸਭ ਤੋਂ ਪਹਿਲਾਂ ਤੇ ਸਿਰ ਢੱਕਿਆ ਹੋਏ ਪੂਰਾ, ਇਹ ਨਹੀਂ ਵੀ ਥੋੜ੍ਹਾ ਬਹੁਤਾ ਕੋਈ ਕੋਨਾ, ਪੂਰਾ ਸਿਰ ਢੱਕਿਆ ਹੋਏ। ਜੇ ਕੋਈ ਗੋਲ ਪਰਨਾ ਬੰਨ੍ਹ ਲਈ ਤੇ ਬੜੀ ਚੰਗੀ ਗੱਲ ਹੈ, ਨਹੀਂ ਤੇ ਨਹੀਂ ਬੰਨ੍ਹ ਸਕਦਾ ਤਾਂ ਰੁਮਾਲ ਪੂਰਾ ਉੱਪਰ ਸਿਰ ਢੱਕ ਲਈ। ਨੰਬਰ 2, ਜੋੜੇ ਨਹੀਂ ਪੈਰਾਂ 'ਚ ਹੋਣੇ ਚਾਹੀਦੇ। ਜੋੜੇ ਉਤਾਰ ਕੇ, ਸਿਰ ਢੱਕ ਕੇ, ਹੱਥ ਹੁੱਥ ਧੋ ਕੇ, ਸੁੱਚਾ ਹੋ ਕੇ, ਇਸ਼ਨਾਨ ਕਰਕੇ ਬਾਣੀ ਪੜ੍ਹੋ। ਤੇ ਮੈਂ ਕਿਹਾ ਜੇ ਅੰਮ੍ਰਿਤ ਵੇਲਾ ਸੰਭਾਲ ਸਕਣਾ ਤੇ ਇਹਦੇ ਵਰਗੀ ਰੀਸ ਹੀ ਕੋਈ ਨਹੀਂ। ਵੀ ਜੇ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹੇ, ਅੰਮ੍ਰਿਤ ਵੇਲੇ ਨਾਮ ਜਪ ਕਰੇ। ਤੇ ਸਾਧ ਸੰਗਤ ਜੀਓ, ਮੈਂ ਉਸ ਨੌਜਵਾਨ ਨੂੰ ਪਰਸਨਲੀ ਤੌਰ ਤੇ ਕਾਫੀ 3-4 ਸਾਲਾਂ ਤੋਂ ਜਾਣਦਾ, ਤੇ ਉਸ ਨੇ ਉਹ ਪੁਰਾਣੀ ਫੋਟੋ, ਪੁਰਾਤਨ ਫੋਟੋ ਉਸ ਦੀ ਦੇਖੋਗੇ ਤੇ ਅੱਜ ਦੀ ਫੋਟੋ ਉਸ ਦੀ ਦੇਖੋਗੇ ਨਾ, ਤੇ ਤੁਸੀਂ ਹੈਰਾਨ ਹੋ ਜਾਓਗੇ। ਉਸ ਬੱਚੇ ਨੇ, ਨੌਜਵਾਨ ਨੇ ਗੁਰਬਾਣੀ ਪੜ੍ਹ ਪੜ੍ਹ ਕੇ, ਨਾਮ ਜਪ ਜਪ ਕੇ, ਸਿਮਰਨ ਕਰ ਕਰਕੇ ਉਹਦੀ ਐਸੀ ਲਿਵ ਜੁੜੀ, ਐਸੀ ਲਿਵ ਜੁੜੀ, ਉਸ ਨੂੰ ਕਹਿਣਾ ਹੀ ਨਹੀਂ ਪਿਆ ਵੀ ਤੂੰ ਕੇਸ ਰੱਖ ਲੈ। ਆਪ ਹੈਰਾਨ ਹੋ ਜਾਓਗੇ। ਉਸ ਨੂੰ ਕਹਿਣਾ ਹੀ ਨਹੀਂ ਪਿਆ ਵੀ ਤੂੰ ਅੰਮ੍ਰਿਤ ਛਕ ਲੈ, ਉਹਨੇ ਕੇਸ ਵੀ ਰੱਖ ਲਏ, ਦਸਤਾਰ ਬੰਨ੍ਹਣੀ ਵੀ ਸਿੱਖ ਲਈ, ਅੰਮ੍ਰਿਤ ਵੀ ਛਕ ਲਿਆ, ਗੁਰੂ ਵਾਲਾ ਬਣ ਗਿਆ। ਅੱਜ ਉਹਦੀ ਕੋਈ ਪੁਰਾਤਨ ਫੋਟੋ ਦੇਖੇ ਤੇ ਅੱਜ ਦੀ ਫੋਟੋ ਦੇਖੇ ਤੇ ਹੈਰਾਨ ਹੋ ਜਾਣਗੇ ਵੀ ਇਹ ਉਹੀ ਬੰਦਾ ਹੈ, ਇਹ ਜਿਹੜੀ ਪਹਿਲਾਂ ਵਾਲੀ ਫੋਟੋ ਸੀ ਤੇ ਇਹ ਹੁਣ ਵਾਲੀ ਫੋਟੋ।
ਅਸੀਂ ਗੁਰੂ ਨਾਲ ਜੋੜ ਦਈਏ ਨਾ, ਗੁਰੂ ਦੇ ਸਹੀ ਰਸਤੇ ਤੇ ਦੱਸ ਦਈਏ ਨੌਜਵਾਨੀ ਨੂੰ, ਬੱਚਿਆਂ ਨੂੰ, ਤੇ ਸਾਨੂੰ ਫਿਰ ਕਹਿਣ ਦੀ ਕੁਝ ਲੋੜ ਨਹੀਂ ਪਏਗੀ। ਗੁਰੂ ਸਾਹਿਬ ਆਪ ਸਿੱਧੇ ਰਾਹ ਪਾਉਣ ਵਾਲੇ ਨੇ। ਅਸੀਂ ਕੌਣ ਹੁੰਨੇ ਆ ਕਿਸੇ ਨੂੰ ਸਹੀ ਰਾਹ ਦਿਖਾਉਣ ਵਾਲੇ? ਗੁਰੂ ਸਾਹਿਬ ਆਪ ਨੇ। ਅਸੀਂ ਰੋਜ਼ ਪੜ੍ਹਦੇ ਹਾਂ, ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਭੁੱਲਿਆਂ ਨੂੰ, ਭਟਕਿਆਂ ਨੂੰ ਮਾਰਗ ਤੇ ਪਾਉਣ ਵਾਲੇ ਗੁਰੂ ਸਾਹਿਬ ਨੇ। ਅਸੀਂ ਕੀ ਕਰਦੇ ਹਾਂ? ਅਸੀਂ ਹਉਮੈ ਹੰਕਾਰ ਵਿੱਚ ਆ ਕੇ ਬਾਣੀ ਨੂੰ ਪੜ੍ਹਦੇ ਹਾਂ ਤੇ ਦੂਜਿਆਂ ਨੂੰ ਨੇੜੇ ਨਹੀਂ ਲੱਗਣ ਦਿੰਦੇ। ਤਾਂ ਹੀ ਤਾਂ ਬੱਚੇ ਸਾਡੇ ਦੂਰ ਹੋ ਜਾਂਦੇ ਨੇ। ਅਸੀਂ ਬੜਾ ਡਰਾ ਦਿੰਦੇ ਹਾਂ ਉਹਨਾਂ ਨੂੰ ਵੀ ਨਹੀਂ, ਗੁਰਬਾਣੀ ਜੇ ਤੁਸੀਂ ਮਾੜਾ ਜਿਹਾ ਇੱਦਾਂ ਕਰਤਾ ਤੁਹਾਨੂੰ ਪਾਪ ਲੱਗ ਜਾਏਗਾ, ਜੇ ਤੁਸੀਂ ਗੁਰਬਾਣੀ ਨੂੰ ਇਸ ਤਰ੍ਹਾਂ ਮਾੜਾ ਜਿਹਾ ਹੋ ਗਿਆ ਤਾਂ ਪਾਪ ਲੱਗ ਜਾਏਗਾ। ਇਸ ਤਰ੍ਹਾਂ ਡਰਾ ਦਿੱਤਾ ਸੀ, ਸਾਡੇ ਬੱਚੇ ਡਰ ਗਏ ਵੀ ਅਸੀਂ ਤੇ ਵਾਲ ਕਟਾ ਲਏ ਨੇ, ਅਸੀਂ ਹੁਣ ਬਾਣੀ ਨਹੀਂ ਪੜ੍ਹ ਸਕਦੇ। ਇੱਕ ਤਾਂ ਉਹ ਪਹਿਲਾਂ ਹੀ ਗਲਤੀ ਕਰ ਬੈਠੇ, ਦੂਜੀ ਅਸੀਂ ਹੋਰ ਉੱਤੇ ਗਲਤੀ ਤੇ ਗਲਤੀ ਪਾਤੀ ਵੀ ਤੁਸੀਂ ਬਾਣੀ ਨਹੀਂ ਪੜ੍ਹ ਸਕਦੇ। ਪਿਆਰਿਓ, ਜੇ ਕੋਈ ਬਿਮਾਰ ਹੋ ਜਾਏ, ਜੇ ਕਿਸੇ ਨੂੰ ਸੱਟ ਫੇਟ ਲੱਗ ਜਾਏ, ਤੇ ਉਸ ਸਰੀਰ ਦੇ ਅੰਗ ਨੂੰ ਅਸੀਂ ਕੱਟਦੇ ਨਹੀਂ ਜਾਂ ਉਸ ਬੰਦੇ ਨੂੰ ਦੁਰਕਾਰਦੇ ਨਹੀਂ, ਸਗੋਂ ਉਹਦੇ ਤੇ ਮਲਮ ਲਾਉਂਦੇ ਹਾਂ, ਸਗੋਂ ਉਸ ਤੇ ਦਵਾਈ ਲਾਉਂਦੇ ਹਾਂ, ਭਾਈ ਇਹਦਾ ਜ਼ਖਮ, ਇਹਦਾ ਦੁੱਖ, ਬਿਮਾਰੀ ਠੀਕ ਹੋ ਜਾਏ। ਇੱਕ ਤੇ ਪਹਿਲਾਂ ਹੀ ਸਾਡੇ ਬੱਚੇ ਨਸ਼ਿਆਂ 'ਚ ਚਲੇ ਗਏ, ਇੱਕ ਤੇ ਪਹਿਲਾਂ ਹੀ ਸਾਡੇ ਬੱਚੇ ਕੇਸ ਕਤਲ ਕਰਾ ਕੇ ਪਤਿਤ ਪੁਣੇ ਵੱਲ ਚਲੇ ਗਏ, ਦੂਜਾ ਅਸੀਂ ਬਾਣੀ ਤੋਂ ਵੀ ਉਹਨਾਂ ਨੂੰ ਕਿਨਾਰਾ ਕਰਾਤਾ, ਦੂਰ ਕਰਤਾ ਵੀ ਨਾ ਤੁਸੀਂ ਤਾਂ ਪਾਪੀ ਹੋ ਗਏ, ਬਾਣੀ ਨਾ ਪੜ੍ਹਿਓ ਜੇ, ਗੁਰੂ ਘਰ ਨਾ ਆਇਆ ਜੇ। ਅੱਜ ਕਈ ਵਾਰੀ ਕਈ ਥਾਵਾਂ ਤੇ ਦੇਖੀਦਾ ਜਿੰਨੇ ਬੱਚੇ ਸੇਵਾ ਕਰਦੇ ਨੇ ਨਾ ਨੌਜਵਾਨ, ਕੇਸ ਵੀ ਬੇਸ਼ੱਕ ਨਹੀਂ ਹੈਗੇ, ਪਰ ਉਹਨਾਂ ਦਾ ਮਨ ਬੜਾ ਜੁੜਦਾ ਸੇਵਾ ਦੇ ਵਿੱਚ, ਕਿਉਂਕਿ ਜੋ ਸਾਡੇ ਵੱਡੇ ਵਡੇਰੇ ਬਜ਼ੁਰਗਾਂ ਦੀਆਂ ਦਿੱਤੀਆਂ ਸ਼ਹਾਦਤਾਂ, ਉਹਨਾਂ ਦਾ ਖੂਨ ਹੀ ਤਾਂ ਅਗਾਂਹ ਉਹਨਾਂ ਦੀਆਂ ਰਗਾਂ ਦੇ ਵਿੱਚ, ਉਹ ਥੋੜ੍ਹਾ ਬਦਲ ਜਾਏਗਾ, ਉਹ ਤਾਂ ਉਹੀ ਰਹੇਗਾ। ਇਸ ਕਰਕੇ ਖਿੱਚ ਪੀੜ ਤਾਂ ਸਾਧ ਸੰਗਤ ਜੀ ਗੁਰੂ ਪ੍ਰਤੀ ਸਾਰਿਆਂ ਨੂੰ ਹੀ ਹੁੰਦੀ ਹੈ, ਚਾਹੇ ਕਿਸੇ ਨੇ ਅੰਮ੍ਰਿਤ ਛਕਿਆ, ਚਾਹੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ। ਤੇ ਸਾਡੇ ਗੁਰੂ ਸਾਹਿਬਾਂ ਨੇ, ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਕਿ ਭਾਈ ਅਭਿਮਾਨ ਛੱਡੋ, ਅਹੰਕਾਰ ਛੱਡੋ ਵੀ ਮੈਂ ਉੱਚਾ ਹਾਂ, ਮੈਂ ਜਾਤ ਦਾ ਵੱਡਾ ਤੇ ਮੈਂ ਹੀ ਬਸ ਇਕੱਲਾ ਹੁਣ ਬਾਣੀ ਪੜ੍ਹ ਸਕਦਾ, ਮੈਂ ਹੀ ਬਸ ਇਕੱਲਾ ਇਹ ਸਾਰਾ ਕੁਝ ਸਾਂਭ ਸਕਦਾ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਅਭਿਮਾਨ, ਇਹ ਹੰਕਾਰ ਦਾ ਤਿਆਗ ਕਰ, ਇਸ ਹੰਕਾਰ ਨੇ ਕੁਛ ਨਹੀਂ ਦੇਣਾ। ਜਾਤੀ ਦੈ ਕਿਆ ਹੱਥ ਸੱਚ ਪਰਖੀਐ, ਇਹ ਜਾਤ ਦੇ ਅਭਿਮਾਨ ਦੇ ਹੱਥ ਕੁਝ ਨਹੀਂ, ਸੱਚ ਦੇ ਨਾਲ ਤੇਰੀ ਪਰਖ ਹੋਣੀ ਹੈ, ਸੱਚਾਈ ਦੇ ਨਾਲ ਪਰਖ ਹੋਣੀ ਹੈ ਵੀ ਇਹਦੇ ਅੰਦਰ ਸੱਚ ਕਿੰਨਾ ਹੈ ਤੇ ਇਹ ਕਿੰਨਾ ਗੁਰੂ ਮਹਾਰਾਜ ਦੇ ਨਜ਼ਦੀਕ ਹੈ, ਨੇੜੇ ਹੈ। ਮਹੁਰਾ ਹੋਵੈ ਹੱਥ ਮਰੀਐ ਚਖੀਐ, ਜੇ ਸਾਡੇ ਹੱਥ ਵਿੱਚ ਮੋਹਰਾ ਹੋਵੇ, ਮੋਹਰਾ ਨਾ ਇਹ ਪੁਰਾਤਨ punjabi ਦਾ ਸ਼ਬਦ ਹੈ, ਪਾਕਿਸਤਾਨ ਦੇ ਵਿੱਚ ਅੱਜ ਵੀ ਵਰਤਿਆ ਜਾਂਦਾ। ਮੋਹਰਾ ਕਿਹਾ ਜਾਂਦਾ ਜ਼ਹਿਰ ਨੂੰ।
ਆਪ ਜੀ ਨੇ ਕਈ ਵਾਰੀ ਸੁਣਿਆ ਹੋਵੇਗਾ, ਪੁਰਾਤਨ ਵੇਲਿਆਂ 'ਚ ਵਰਤਿਆ ਜਾਂਦਾ ਸੀ, ਹੁਣ ਅੱਜ ਕੱਲ੍ਹ ਕੋਈ ਨਹੀਂ। ਕਈ ਵਾਰੀ ਕਹਿ ਦਿੰਦੇ ਹੁੰਦੇ ਸਨ ਕਿ ਜੀ ਪ੍ਰਸ਼ਾਦਾ ਪਾਣੀ ਕੋਈ ਰੋਟੀ ਪਾਣੀ ਦਿਓ, ਕਹਿੰਦੇ ਹੁਣ ਤੇ ਖਾਧਾ ਹੀ, ਹੁਣ ਤੇ ਮੋਹਰਾ ਹੀ ਖਾਣਾ ਹੀ ਤੇ ਖਾ ਲੈ। ਇੱਦਾਂ ਠੇਠ ਬੋਲੀਆਂ ਦੇ ਵਿੱਚ ਪੁਰਾਤਨ ਸਮਿਆਂ 'ਚ ਵਰਤਿਆ ਜਾਂਦਾ ਸੀ, ਮੋਹਰਾ ਡੱਫ ਲੈ ਕਿਹਾ ਜਾਂਦਾ ਸੀ। ਮੋਹਰਾ ਜ਼ਹਿਰ ਨੂੰ ਕਿਹਾ ਜਾਂਦਾ। ਮਹਾਰਾਜ ਕਹਿੰਦੇ ਮੋਹਰਾ ਹੋਵੈ ਹੱਥ ਮਰੀਐ ਚਖੀਐ। ਜੇ ਕੋਈ ਬੰਦਾ ਹਰ ਵੇਲੇ ਆਪਣੇ ਹੱਥ 'ਚ ਮੋਹਰਾ ਰੱਖੀ ਰੱਖੇ, ਜ਼ਹਿਰ ਰੱਖੀ ਰੱਖੇ, ਹਰ ਵੇਲੇ ਹੱਥ ਦੇ ਵਿੱਚ ਫੜੀ ਰੱਖੇ ਫੜੀ ਰੱਖੇ, ਤੇ ਕੀ ਹੋਏਗਾ? ਕਦੇ ਨਾ ਕਦੇ ਭੁਲੇਖੇ ਦੇ ਨਾਲ ਭਾਵੇਂ ਜਾਂ ਕੁਝ ਵੀ ਐਸਾ ਹੋਏਗਾ, ਉਹ ਚਖਿਆ ਜਾਏਗਾ। ਐਦਾਂ ਮੂੰਹ ਨੂੰ ਹੱਥ ਲੱਗ ਜਾਏਗਾ ਜਾਂ ਕੁਝ ਵੀ ਹੋ ਜਾਏਗਾ, ਉਹ ਚਖਿਆ ਜਾਏਗਾ ਤੇ ਚੱਖ ਕੇ ਬੰਦਾ ਉਸੇ ਵੇਲੇ ਮਰ ਜਾਏਗਾ, ਖਤਮ ਹੋ ਜਾਏਗਾ। ਜਿਸ ਤਰ੍ਹਾਂ ਇੱਕ ਮੋਹਰਾ ਹੱਥ ਵਿੱਚ ਰੱਖਾਂਗੇ ਹਰ ਵੇਲੇ, ਉਸ ਨੂੰ ਚੱਖਦਿਆਂ ਸਾਰ ਸਾਡੀ ਮੌਤ ਹੋ ਜਾਏਗੀ। ਸਤਿਗੁਰੂ ਜੀ ਕਹਿੰਦੇ ਇਹ ਜਾਤ ਦਾ ਅਭਿਮਾਨ ਵੀ ਭਾਈ ਤੇਰੇ ਲਈ ਮੋਹਰੇ ਸਮਾਨ ਹੈ। ਜੇ ਇਹ ਤੂੰ ਹੱਥ ਵਿੱਚ ਰੱਖੇਗਾ ਨਾ ਤੇ ਤੇਰੀ ਮੌਤ ਜਿਹੜੀ ਹੈ ਆਤਮਿਕ ਮੌਤ ਨਿਸ਼ਚਿਤ ਹੈ, ਕਦੇ ਵੀ ਜੀਵਨ ਦੇ ਵਿੱਚ ਨਹੀਂ ਆ ਸਕਦਾ, ਕਦੇ ਵੀ ਸੱਚ ਦੇ ਰਾਹ ਤੇ ਨਹੀਂ ਚੱਲ ਸਕਦਾ, ਕਦੇ ਵੀ ਗੁਰੂ ਦੀ ਨਿਗਾਹ ਦੇ ਵਿੱਚ ਪ੍ਰਵਾਨ ਨਹੀਂ ਪੈ ਸਕਦਾ। ਇਸ ਕਰਕੇ ਮੋਹਰੇ ਨੂੰ ਛੱਡਣਾ ਪਏਗਾ, ਅਭਿਮਾਨ ਨੂੰ ਛੱਡਣਾ ਪਏਗਾ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਜੁਗੋ ਜੁਗ ਤੱਕ ਉਸ ਸੱਚੇ ਪਰਮਾਤਮਾ ਦੀ ਸਰਕਾਰ ਜਾਣੋ ਵੀ ਉਹੀ ਉਹ ਇੱਕ ਹੈ, ਉਸ ਤੋਂ ਬਿਨਾਂ ਕੋਈ ਨਹੀਂ। ਇਹ ਅਭਿਮਾਨ ਨਾ ਬੰਦੇ ਤੋਂ ਬੜਾ ਕੁਛ ਸਾਧ ਸੰਗਤ ਜੀ ਗਲਤ ਕਰਾ ਦਿੰਦਾ, ਬਹੁਤ ਕੁਝ ਇਨਸਾਨ ਨੂੰ ਭਟਕਣਾ ਦੇ ਵਿੱਚ ਪਾ ਦਿੰਦਾ, ਭੁਲੇਖਿਆਂ ਦੇ ਵਿੱਚ ਪਾ ਦਿੰਦਾ ਹੈ। ਇੱਕ ਸਮੇਂ ਦੀ ਗੱਲ ਹੈ, ਕੋਈ ਸਾਧੂ ਮਹਾਤਮਾ ਸੀ, ਬੜਾ ਉਹ ਬੰਦਗੀ ਵਾਲਾ, ਬੜਾ ਉਹ ਸਿਮਰਨ ਵਾਲਾ ਤੇ ਬੜਾ ਹੀ ਸਮਾਧੀ ਦੇ ਵਿੱਚ ਲੀਨ ਰਹਿੰਦਾ ਸੀ। ਤੇ ਇੱਕ ਇਨਸਾਨ ਦੇ ਨਾਲ ਉਹਦੀ ਬੜੀ ਵਿਚਾਰ ਚੱਲਦੀ ਸੀ, ਬਹੁਤ ਤਰ੍ਹਾਂ ਦੀ ਉਸਨੇ ਗੱਲਾਂ ਕਰਨੀਆਂ, ਬੈਠਣਾ। ਤੇ ਸਾਧੂ ਸੀ ਜਿਹੜਾ, ਉਹ ਸਦਾ ਕਹਿੰਦਾ ਸੀ ਭਾਈ ਉਹ ਰੱਬ ਹੀ ਹੈ ਜੋ ਸਭ ਕੁਝ ਕਰਨ ਕਰਾਉਣ ਵਾਲਾ ਹੈ, ਸਾਡੇ ਹੱਥ ਵਿੱਚ ਕੁਝ ਨਹੀਂ, ਅਹੰਕਾਰ ਛੱਡੋ, ਵਿਕਾਰ ਛੱਡੋ ਤੇ ਰੱਬ ਰੱਬ ਕਰੋ, ਉਹਦੀ ਰਜ਼ਾ ਵਿੱਚ ਚੱਲੋ। ਚੰਗੀ ਮੱਤ ਦਿੰਦੇ ਨੇ ਸਾਧੂ ਸੰਤ ਮਹਾਤਮਾ। ਤੇ ਉਹ ਜਿਹੜਾ ਬੰਦਾ ਉਹਦੇ ਨਾਲ ਵਿਚਾਰ ਕਰਦਾ ਸੀ, ਉਹਦੇ ਤੇ ਵਿਚਾਰ ਦਾ ਅਸਰ ਨਹੀਂ ਸੀ ਹੋ ਰਿਹਾ, ਕਿਉਂਕਿ ਉਹ ਵਿਕਾਰੀ ਬੰਦਾ ਸੀ, ਵਿਕਾਰਾਂ ਦੀ ਗ੍ਰਿਫਤ 'ਚ ਸੀ। ਉਹ ਕਹਿੰਦਾ ਜੀ ਸਾਧੂ ਜੀ ਤੁਸੀਂ ਤਾਂ ਐਵੇਂ ਝੂਠ ਬੋਲਦੇ ਰਹਿੰਦੇ ਹੋ, ਐਵੇਂ ਕਿਵੇਂ ਰੱਬ ਸਭ ਕੁਝ ਕਰ ਸਕਦਾ? ਮੈਂ ਹੁਣ ਸਵੇਰੇ ਮੇਰੀ ਮਰਜ਼ੀ, ਮੈਂ ਕਿੰਨੇ ਵਜੇ ਮਰਜ਼ੀ ਉੱਠਾਂ ਜਾਗਾਂ, ਮੈਨੂੰ ਰੱਬ ਉਠਾਲ ਦੇਗਾ। ਮੈਂ ਮੇਰੀ ਮਰਜ਼ੀ ਆ, ਮੈਂ ਉੱਠਦਾ, ਇਸ਼ਨਾਨ ਕਰਦਾ, ਤਿਆਰ ਹੁੰਨਾ, ਰੱਬ ਇਹਦੇ 'ਚ ਕੀ ਕਰਦਾ? ਮੇਰੀ ਮਰਜ਼ੀ ਆ, ਮੈਂ ਜੋ ਮਰਜ਼ੀ ਖਾਂਦਾ ਪੀਂਦਾ ਪਹਿਨਦਾ, ਰੱਬ ਇਹਦੇ 'ਚ ਕੀ ਕਰ ਸਕਦਾ? ਉਹ ਸਾਧੂ ਮਹਾਤਮਾ ਨੇ ਬਥੇਰਾ ਸਮਝਾਇਆ ਵੀ ਨਹੀਂ, ਪਰਮਾਤਮਾ ਹੀ ਸਭ ਕੁਝ ਕਰ ਰਿਹਾ, ਰੱਬ ਸਭ ਕੁਝ ਕਰ ਰਿਹਾ, ਰੱਬ ਨੂੰ ਚੈਲੰਜ ਨਾ ਕਰੋ, ਉਸ ਵਾਹਿਗੁਰੂ ਪਰਮਾਤਮਾ ਨੂੰ ਚੈਲੰਜ ਨਾ ਕਰੋ। ਉਹ ਕਹਿੰਦਾ ਨਹੀਂ, ਮੈਂ ਅੱਜ ਚੈਲੰਜ ਕਰ ਰਿਹਾ ਸਿੱਧਾ ਤੁਹਾਨੂੰ ਤੇ ਤੁਹਾਡੇ ਰੱਬ ਨੂੰ।
ਸੰਧਿਆ ਵੇਲੇ ਸੀ, ਵਿਚਾਰ ਹੋ ਰਹੀ ਸੀ, ਕਹਿੰਦਾ ਕੱਲ੍ਹ ਦਾ ਦਿਨ ਜਿਹੜੀ ਸਵੇਰ ਚੜ੍ਹੇਗੀ ਨਾ, ਮੈਂ ਭੋਜਨ ਨਹੀਂ ਛਕਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਸੂਰਜ ਢਲਣ ਤੱਕ ਮੈਂ ਭੋਜਨ ਨਹੀਂ ਛਕਣਾ। ਤੁਸੀਂ ਕਹਿੰਦੇ ਹੋ ਸਭ ਨੂੰ ਖਵਾਉਣ ਵਾਲਾ ਪਰਮਾਤਮਾ ਹੈ, ਸਭ ਨੂੰ ਰਿਜ਼ਕ ਦੇਣ ਵਾਲਾ ਪਰਮਾਤਮਾ ਹੈ। ਲਓ ਮੈਂ ਕਰਤਾ ਚੈਲੰਜ ਤੁਹਾਡੇ ਰੱਬ ਨੂੰ, ਮੈਂ ਕੱਲ੍ਹ ਸਾਰਾ ਦਿਨ ਭੋਜਨ ਨਹੀਂ ਛਕਣਾ, ਜੇ ਹੈ ਕੋਈ ਕਿਤੇ ਰੱਬ ਤੇ ਮੈਨੂੰ ਭੋਜਨ ਖਵਾ ਕੇ ਦਿਖਾ ਦੇ। ਤੇ ਸਾਧੂ ਮਹਾਤਮਾ ਵੀ ਫਿਰ ਸਾਧ ਸੰਗਤ ਜੀ, ਜਦੋਂ ਰੱਬ ਤੇ ਗੱਲ ਆ ਜਾਏ, ਜਦੋਂ ਗੁਰੂ ਤੇ ਗੱਲ ਆ ਜਾਏ, ਉਦੋਂ ਫਿਰ ਬਰਦਾਸ਼ਤ ਨਹੀਂ ਕਰਦੇ। ਕਹਿੰਦੇ ਠੀਕ ਹੈ, ਫਿਰ ਮੈਂ ਵੀ ਆਪਣੇ ਰੱਬ ਤੇ ਇਸ਼ਟ ਤੇ ਭਰੋਸਾ ਰੱਖ ਕੇ ਕਹਿੰਦਾ ਵੀ ਕੱਲ੍ਹ ਰੱਬ ਤੈਨੂੰ ਭੋਜਨ ਖਵਾ ਕੇ ਹੀ ਰਹੇਗਾ। ਉਹ ਕਹਿੰਦਾ ਮੈਂ ਨਹੀਂ ਖਾਣਾ, ਜਿੱਦ ਫੜ ਲਈ। ਚਲਿਆ ਗਿਆ ਸਾਧੂ ਤੋਂ ਲਾ ਕੇ ਅੱਗੇ ਆਪਣੇ ਘਰ ਗਿਆ, ਜਾ ਕੇ ਪ੍ਰਸਾਦਾ ਪਾਣੀ ਰੱਜ ਕੇ ਛਕ ਲਿਆ ਵੀ ਸਵੇਰੇ ਤੇ ਛਕਣਾ ਨਹੀਂ। ਜਿਵੇਂ ਹੁਣ ਅੱਗੇ ਵਰਤ ਨਹੀਂ ਆਉਂਦੇ, ਬੀਬੀਆਂ ਵਰਤ ਰੱਖਦੀਆਂ ਨੇ, ਪਹਿਲਾਂ ਪਹਿਲਾਂ ਇੱਕ ਸਮਾਂ ਉਦੋਂ ਰੱਜ ਕੇ ਸਾਰਾ ਕੁਝ ਖਾ ਲੈਣਾ, ਫਲ ਫਰੂਟ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੀ ਦਿਨੇ ਭੁੱਖ ਨਾ ਲੱਗੇ। ਇਹ ਸਭ ਸਾਧ ਸੰਗਤ ਜੀ ਪਖੰਡ ਹੈ। ਮਹਾਰਾਜ ਦੀ ਬਾਣੀ ਨੇ ਸਾਰਾ ਕੁਝ ਸਾਨੂੰ ਖੋਲ੍ਹ ਕੇ ਦੱਸਿਆ ਹੈ ਕਿ ਭਾਈ ਆਹ ਕਰਮ, ਜੇ ਵਰਤ ਰੱਖਣ ਨਾਲ ਉਮਰ ਸਾਧ ਸੰਗਤ ਜੀ ਵੱਧਦੀ ਹੁੰਦੀ ਜਾਂ ਕਿਸੇ ਦੀ ਰੱਖਿਆ ਹੁੰਦੀ ਤੇ ਕੋਈ ਮਰਦਾ ਹੀ ਨਾ। ਇਹ ਵੱਡੇ ਵੱਡੇ ਅੰਗਰੇਜ਼ ਵਿਗਿਆਨੀ ਇਹ ਐਵੇਂ ਥੋੜ੍ਹਾ ਤੁਰੇ ਫਿਰਦੇ ਨੇ, ਇਹਨਾਂ ਨੂੰ ਇਹ ਖੋਜ ਕਰਕੇ ਤੇ ਇਹਨਾਂ ਨੇ ਤਾਂ ਰੋਜ਼ ਹੀ ਵਰਤ ਰੱਖੀ ਰੱਖਣੇ ਹਨ। ਆਪਣੇ ਲਈ ਬੰਦੇ ਆਪਾਂ ਹਾਇਰ ਕਰ ਲੈਂਦੇ, ਰੱਖ ਲੈਂਦੇ ਵੀ ਲਓ ਜੀ ਮੇਰੇ ਲਈ ਵਰਤ ਰੱਖੋ ਤੇ ਮੇਰੀਆਂ ਉਮਰਾਂ ਵਧਾਓ। ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਮਹਾਰਾਜ ਜੀ ਦੀ ਬਾਣੀ ਦਾ ਵਾਕ ਹੈ ਕਿ ਭਾਈ ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਹੋਏ ਰੰਡ। ਮਹਾਰਾਜ ਕਹਿੰਦੇ ਨਿਰਾ ਪਖੰਡ ਹੈ। ਪਹਿਲਾਂ ਰੱਜ ਕੇ ਪੇਟ ਭਰ ਕੇ ਖਾ ਲੈਣਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਫਿਰ ਵਰਤ ਰੱਖਣਾ, ਫਿਰ ਸ਼ਾਮ ਨੂੰ ਫਿਰ ਰੱਜ ਕੇ ਖਾ ਲੈਣਾ। ਪਖੰਡ ਦੇ ਤੌਰ ਤੇ ਇਹਨੂੰ ਨਾ ਕਰੀਏ। ਜੇ ਇਹਨੂੰ ਵੈਸੇ ਤੁਸੀਂ ਸਰੀਰ ਨੂੰ ਡੀਟੌਕਸ ਕਰਨਾ ਹੈ ਜਾਂ ਸਰੀਰ ਨੂੰ ਰੈਸਟ ਦੇਣਾ, ਫਿਰ ਭਾਵੇਂ ਤੁਸੀਂ ਹਰ ਹਫ਼ਤੇ ਕਰੀ ਰੱਖੋ, ਪਰ ਭਰਮ ਦੇ ਨਾਲ ਨਾ ਜੋੜੋ ਵੀ ਮੈਂ ਹੁਣ ਵਰਤ ਰੱਖ ਲਿਆ ਤੇ ਮੇਰੇ ਘਰ ਵਾਲੇ ਦੀ ਉਮਰ ਵਧੇ ਜਾਂ ਕੋਈ ਇਦਾਂ ਦਾ ਹੋ ਜਾਏ। ਇਹ ਸਭ ਮਹਾਰਾਜ ਕਹਿੰਦੇ ਭਾਈ ਫੋਕਟ ਕਰਮ ਨੇ। ਤੇ ਉਹਨੇ ਐਵੇਂ ਹੀ ਰਾਤ ਨੂੰ ਭੋਜਨ ਛਕ ਲਿਆ ਰੱਜ ਕੇ, ਐ ਪ੍ਰਸ਼ਾਦਾ ਪਾਣੀ ਸਾਰਾ ਕੁਝ, ਵੀ ਸਵੇਰੇ ਮੈਂ ਨਹੀਂ ਛਕਣਾ, ਚੈਲੰਜ ਕਰਤਾ। ਸਵੇਰ ਹੋਈ, ਉੱਠਿਆ, ਆਪਣਾ ਇਸ਼ਨਾਨ ਪਾਣੀ ਕੀਤਾ, ਕੰਮਕਾਰ ਉਹਨੇ ਸੰਕੋਚ ਦਿੱਤਾ ਵੀ ਕੰਮਕਾਰ ਬਿਨਾਂ ਭੁੱਖੇ ਭੁੱਖੇ ਰਹਿ ਕੇ ਹੁਣ ਕੰਮਕਾਰ ਕਿਵੇਂ ਕਰਾਂਗੇ, ਸਾਰਾ ਦਿਨ ਹੁਣ ਭੁੱਖਿਆਂ ਬਤੀਤ ਕਰਨਾ। 11-12 ਵਜੇ ਤੱਕ ਦੇ ਸਮੇਂ ਤੱਕ ਘਰ ਬੈਠਾ ਰਿਹਾ, ਬੈਠਾ ਰਿਹਾ। ਘਰਦਿਆਂ ਨੇ ਤੇ ਹੁਣ ਪ੍ਰਸ਼ਾਦੇ ਪਾਣੀ ਪਕਾਉਣਾ ਸ਼ੁਰੂ ਕਰਤਾ। ਆਮ ਨੋਰਮਲ ਜਿਹੀ ਗੱਲ ਹੈ, ਜੇ ਬੰਦੇ ਨੂੰ ਕੁਝ ਨਾ ਛਕਿਆ ਹੋਏ 10 ਵਜੇ ਤੱਕ 11 ਵਜੇ ਤੱਕ ਤਾਂ ਭੁੱਖ ਬੁਰਾ ਹਾਲ ਕਰ ਹੀ ਦਿੰਦੀ ਹੈ। ਉਹੀ ਗੱਲ ਹੋਈ, ਘਰਦਿਆਂ ਨੇ ਪ੍ਰਸ਼ਾਦੇ ਪਾਣੀ ਪਕਾਉਣੇ ਸ਼ੁਰੂ ਕਰ ਦਿੱਤੇ। ਸਗੋਂ ਘਰਦਿਆਂ ਨੇ ਵਧੀਆ ਪ੍ਰਸ਼ਾਦਾ ਤਿਆਰ ਕਰ ਲਿਆ ਉਸ ਦਿਨ ਕੁਦਰਤੀ। ਉਹ ਬੜਾ ਮੁਸ਼ਕਲ ਰੋਕ ਨਾ ਪਾਏ ਆਪਣੇ ਆਪ ਨੂੰ ਵੀ ਮੈਂ ਕੀ ਕਰਾਂ, ਭੁੱਖ ਲੱਗੀ ਹੈ, ਇੱਥੇ ਘਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਹੋ ਰਹੇ ਨੇ। ਉਹਨੇ ਸੋਚਿਆ ਕਿ ਮਨਾ ਮੈਂ ਘਰ ਛੱਡ ਕੇ ਹੀ ਚਲਾ ਜਾਣਾ ਅੱਜ ਦੇ ਦਿਨ ਲਈ, ਸ਼ਾਮ ਨੂੰ ਆ ਕੇ ਵੜਾਂਗਾ। ਘਰ ਰਿਹਾ ਤੇ ਨਾ ਕਦੇ ਕੁਝ ਬਣਾਉਣਾ ਕਦੇ ਕੁਝ ਬਣਾਉਣਾ, ਬੱਚੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾਣਗੇ ਤੇ ਮੇਰਾ ਮਨ ਕਰੇਗਾ, ਮੈਂ ਛੱਡ ਕੇ ਪਰਾਂ ਜੰਗਲ 'ਚ ਹੀ ਜਾਣਾ, ਉੱਥੇ ਜੰਗਲ ਦੇ ਵਿੱਚ ਰਹਿਣਾ ਸਾਰਾ ਦਿਨ ਤੇ ਸ਼ਾਮ ਨੂੰ ਆ ਜਾਵਾਂਗਾ। ਇਹ ਸੋਚ ਕੇ ਉਹ ਦੁਪਹਿਰ ਦੇ ਵੇਲੇ ਭੁੱਖਾ, ਬਹੁਤ ਭੁੱਖ ਲੱਗ ਗਈ, ਉਸ ਵੇਲੇ ਚਲਿਆ ਗਿਆ ਜੰਗਲ ਦੇ ਵਿੱਚ।
ਜੰਗਲ ਦੇ ਵਿੱਚ ਰਹਿੰਦਾ, ਕਾਫੀ ਸਮਾਂ ਬਤੀਤ ਕਰਦਾ। ਦੁਪਹਿਰ ਤੋਂ ਬਾਅਦ ਦਾ ਫਿਰ ਸਮਾਂ ਢਲਣ ਲੱਗ ਜਾਂਦਾ ਹੈ। ਸੰਧਿਆ ਵੇਲੇ ਤੋਂ ਪਹਿਲਾਂ, ਦੁਪਹਿਰ ਤੋਂ ਬਾਅਦ ਸਮਾਂ 3 ਕੁ ਵਜੇ ਦਾ ਆਉਂਦਾ ਤੇ ਜੰਗਲ ਦੇ ਵਿੱਚ ਟਹਿਲਦਾ ਰਹਿੰਦਾ, ਟਹਿਲਦਾ ਟਹਿਲਦਾ ਅੱਗੇ ਜਾਂਦਿਆਂ ਨਾ ਉਸ ਨੂੰ ਇੱਕ ਗਠੜੀ ਦਿਸਦੀ ਹੈ, ਪੋਟਲੀ ਜੀ। ਦੇਖਦਾ ਵੀ ਇਹ ਕੀ ਹੈ, ਦੇਖੀਏ। ਜਦੋਂ ਉਹ ਖੋਲ੍ਹ ਕੇ ਦੇਖਦਾ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ, ਪ੍ਰਸ਼ਾਦਾ, ਚਾਵਲ ਤੇ ਅਨੇਕਾਂ ਤਰ੍ਹਾਂ ਦੇ ਪਕਵਾਨ, ਖਾਣ ਦੀਆਂ ਚੀਜ਼ਾਂ ਪਈਆਂ ਨੇ। ਉਹ ਦੇਖ ਕੇ ਹੈਰਾਨ ਹੁੰਦਾ ਹੈ ਕਿ ਇਹ ਖਾਣ ਦੀਆਂ ਚੀਜ਼ਾਂ, ਇਹ ਟਿਫਨ ਪੈਕ ਕਰਕੇ ਪੋਟਲੀਆਂ ਬੰਨ੍ਹ ਕੇ ਕਿਹਨੇ ਰੱਖੀਆਂ ਨੇ? ਰੱਬ ਨੇ ਰੱਖੀਆਂ ਨੇ। ਉਹਦੇ ਮਨ 'ਚ ਖਿਆਲ ਆ ਗਿਆ, ਰੱਬ ਨੇ ਰੱਖੀਆਂ ਨੇ। ਅਹੰਕਾਰਿਆ ਬੰਦਾ ਸਾਧ ਸੰਗਤ ਜੀ ਕਿੱਥੇ ਕਿੰਨਾ ਉਹ ਹੋ ਜਾਂਦਾ ਹੈ, ਰੱਬ ਦੇ ਹੀ ਚੈਲੰਜ ਕਰ ਦਿੰਦਾ ਹੈ, ਕਹਿੰਦਾ ਰੱਬ ਨੇ ਰੱਖੀਆਂ ਨੇ। ਤੇ ਮੁਸਕਰਾਇਆ, ਹੱਸਿਆ, ਕਹਿੰਦਾ ਲਾ ਲੈ ਜ਼ੋਰ ਫਿਰ ਮੈਂ ਨਹੀਂ ਖਾਣੀਆਂ। ਕਹਿੰਦਾ ਬੰਦਾ ਲਾ ਲੈ ਜ਼ੋਰ ਰੱਬਾ, ਮੈਂ ਨਹੀਂ ਖਾਂਦਾ ਇਹਨੂੰ, ਇਹ ਦੇਖੀ ਮੇਰੇ ਤੂੰ ਮੂੰਹ 'ਚ ਥੋੜਾ ਪਾ ਸਕਦਾ ਧੱਕੇ ਨਾਲ, ਨਹੀਂ ਮੈਂ ਖਾਣੀਆਂ, ਮੈਂ ਚੈਲੰਜ ਕੀਤਾ, ਤੂੰ ਕੁਝ ਨਹੀਂ ਕਰ ਸਕਦਾ, ਮੈਂ ਹੀ ਆ ਜੋ ਕਰ ਸਕਦਾ, ਮੇਰੀ ਮਰਜ਼ੀ ਹੋਏਗੀ ਤੇ ਮੈਂ ਖਾਵਾਂਗਾ, ਨਹੀਂ ਤੇ ਮੈਂ ਨਹੀਂ ਖਾਣਾ। ਤੇ ਉਹ ਆਪਣਾ ਇੰਨੇ ਨੂੰ ਘੋੜਿਆਂ ਦੀ ਦਗੜ ਦਗੜ ਦੀ ਆਵਾਜ਼ ਆਉਣ ਲੱਗੀ, ਡਾਕੂ ਸਨ, ਲੁਟੇਰੇ ਸਨ। ਉਹ ਫਟਾਫਟ ਭੱਜ ਕੇ ਝਾੜੀਆਂ ਦੇ ਪਿੱਛੇ ਲੁੱਕ ਗਿਆ। ਜਿਹੜਾ ਉਹ ਅਸਲ ਦੇ ਵਿੱਚ ਪ੍ਰਸ਼ਾਦਾ ਸੀ ਨਾ, ਉਹ ਕਿਸੇ ਇਨਸਾਨ ਦਾ ਸੀ, ਕਿਸੇ ਬੰਦੇ ਦਾ ਸੀ। ਉਹ ਕਿਸੇ ਜਗ੍ਹਾ ਤੇ ਜਾ ਰਿਹਾ ਸੀ ਆਪਣਾ ਪ੍ਰਸ਼ਾਦਾ ਪਾਣੀ ਨਾਲ ਬੰਨ੍ਹ ਕੇ, ਤੇ ਉਹੀ ਚੋਰ ਡਾਕੂ ਲੁਟੇਰਿਆਂ ਤੋਂ ਡਰਦਾ ਉਹ ਆਪਣਾ ਰੋਟੀ ਪਾਣੀ ਉੱਥੇ ਸੱਟ ਕੇ ਤੇ ਆਪ ਭੱਜ ਗਿਆ ਸੀ, ਲੁੱਕ ਗਿਆ ਸੀ। ਤੇ ਹੁਣ ਉਹ ਬੰਦਾ ਵੀ ਲੁੱਕ ਗਿਆ। ਜਦੋਂ ਡਾਕੂ ਆਏ ਤੇ ਉਹ ਰਾਹ 'ਚ ਉਹਨਾਂ ਦੇਖਿਆ ਵੀ ਕੁਝ ਸਮਾਨ ਪਿਆ, ਦੇਖਿਆ ਉਹਨਾਂ ਨੇ ਖੋਲ੍ਹਿਆ, ਕਹਿੰਦੇ ਜੀ ਪ੍ਰਸ਼ਾਦਾ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਦੇ ਪਾਣੀ ਦੀ ਬੜੀ ਵੈਲਿਊ ਸੀ। ਉਹਨਾਂ ਡਾਕੂਆਂ ਨੇ ਕਿਹਾ ਵੀ ਇਹ ਤਾਂ ਲੰਗਰ ਪ੍ਰਸ਼ਾਦਾ ਬੜਾ ਪਿਆ, ਚਲੋ ਛਕਦੇ ਹਾਂ। ਤੇ ਵਿੱਚੋਂ ਇੱਕ ਸਲਾਹਕਾਰ ਬੋਲਿਆ, ਕਹਿੰਦੇ ਜੀ ਸੋਚੋ ਜਰਾ, ਇਹ ਪ੍ਰਸ਼ਾਦਾ ਇੱਥੇ ਕਿਉਂ ਪਿਆ? ਸਾਡੇ ਬੜੇ ਦੁਸ਼ਮਣ ਨੇ, ਕਿਤੇ ਸਾਨੂੰ ਮਾਰਨ ਵਾਸਤੇ ਕਿਸੇ ਨੇ ਰੱਖਿਆ ਹੋਏ, ਵਿੱਚ ਜ਼ਹਿਰ ਪਾ ਕੇ ਰੱਖਿਆ ਹੋਏ, ਖਾਈਏ ਨਾ ਆਪਾਂ, ਕਿਤੇ ਜ਼ਹਿਰ ਹੋਏ ਇਹਦੇ 'ਚ ਤੇ ਖਾ ਕੇ ਮਰ ਜਾਈਏ। ਫਿਰ ਵਿੱਚੋਂ ਇੱਕ ਬੋਲਿਆ ਵੀ ਜਿਹਨੇ ਜ਼ਹਿਰ ਪਾ ਕੇ ਸਾਜ਼ਿਸ਼ ਰਚੀ ਹੋਏਗੀ ਇੱਥੇ ਨੇੜੇ ਕਿਤੇ ਹੋਏਗਾ, ਲੱਭੋ, ਉਹਦੀ ਖੋਜ ਕਰੋ। ਉਹ ਖੋਜ ਕਰਨ ਲੱਗ ਗਏ, ਲੱਭਣ ਲੱਗ ਗਏ। ਉਹੀ ਬੰਦਾ ਜਿਹਨੇ ਰੱਬ ਨੂੰ ਚੈਲੰਜ ਕੀਤਾ ਸੀ ਝਾੜੀਆਂ ਦੇ ਓਹਲੇ ਲੱਭ ਗਿਆ। ਕਹਿੰਦੇ ਜੀ ਆਹ ਲੁਕਿਆ ਬੈਠਾ ਸੀ ਲੈ ਆਂਦਾ ਸਾਹਮਣੇ, ਤੂੰ ਕਿਉਂ ਸਾਨੂੰ ਮਾਰਨਾ ਚਾਹੁੰਦਾ, ਕਿਉਂ ਇਹਦੇ 'ਚ ਜ਼ਹਿਰ ਪਾਇਆ? ਕਹਿੰਦਾ ਜੀ ਨਹੀਂ, ਮੈਂ ਨਹੀਂ ਜ਼ਹਿਰ ਪਾਇਆ ਇਹਦੇ 'ਚ, ਮੈਂ ਕੁਛ ਨਹੀਂ ਪਾਇਆ ਇਹਦੇ ਦੇ ਵਿੱਚ, ਇਹ ਤੇ ਮੇਰੇ ਆਉਣ ਤੋਂ ਪਹਿਲਾਂ ਦਾ ਇੱਥੇ ਪਿਆ ਸੀ। ਹੁਣ ਡਾਕੂ ਕਿੱਥੇ ਮੰਨਣ? ਉਹ ਕਹਿੰਦੇ ਜੇ ਜ਼ਹਿਰ ਨਹੀਂ ਪਾਇਆ ਤੇ ਤੂੰ ਖਾ ਕੇ ਵਿਖਾ ਇਹਨੂੰ। ਉਹ ਮਨਾ ਕਰੇ, ਰੱਬ ਨੂੰ ਚੈਲੰਜ ਕੀਤਾ, ਖਾ ਸਕਦਾ ਨਹੀਂ, ਜ਼ਹਿਰ ਵਿੱਚ ਹੈ ਨਹੀਂ। ਡਾਕੂ ਕਹਿੰਦੇ ਜੇ ਤੂੰ ਨਹੀਂ ਖਾ ਰਿਹਾ ਤੇ ਫਿਰ ਇਹਦੇ 'ਚ ਜ਼ਹਿਰ ਹੈ। ਉਹਨਾਂ ਨੇ ਹੁਣ ਮਾਰ ਕੁਟਾਈ ਸ਼ੁਰੂ ਕਰਤੀ, ਦੇ ਥੱਪੜ ਦੇ ਚਪੇੜਾਂ, ਮਾਰ ਮਾਰ ਕੇ ਉਹਦੇ ਗੱਲਾਂ ਸੁਜਾ ਦਿੱਤੀਆਂ। ਕਹਿੰਦੇ ਖਾ, ਹੁਣ ਖਾਣਾ ਪੈਣਾ ਤੈਨੂੰ। ਹੁਣ ਕੀ ਕਰੇ?
ਜੇ ਨਹੀਂ ਖਾਂਦਾ ਤੇ ਡਾਕੂ ਮਾਰ ਦਿੰਦੇ ਨੇ, ਤੇ ਜੇ ਖਾਂਦਾ ਤਾਂ ਫਿਰ ਅਹੰਕਾਰ ਟੁੱਟਦਾ, ਹਉਮੈ ਟੁੱਟਦੀ ਹੈ, ਤੇ ਫਿਰ ਉਸ ਪਾਸਿਓਂ ਨੀਵਾਂ ਹੁੰਦਾ। ਹਾਰ ਕੇ ਉਸਨੇ ਫੈਸਲਾ ਕੀਤਾ ਕਿ ਹੇ ਪਰਮਾਤਮਾ, ਹੇ ਵਾਹਿਗੁਰੂ, ਹੇ ਰੱਬ ਜੀ, ਤੁਸੀਂ ਵੱਡੇ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਉਹਨੇ ਡਾਕੂਆਂ ਦੇ ਅੱਗੇ ਹੱਥ ਜੋੜੇ, ਕਹਿੰਦਾ ਰੁਕੋ, ਮੈਂ ਪ੍ਰਸ਼ਾਦਾ ਛਕ ਲੈਣਾ। ਉਹਨੇ ਫਿਰ ਭੁੱਖ ਬੜੀ ਲੱਗੀ ਸੀ, ਰੱਜ ਕੇ ਪ੍ਰਸ਼ਾਦਾ ਛਕਿਆ। ਬਾਅਦ ਵਿੱਚ ਡਾਕੂਆਂ ਨੂੰ ਵੀ ਯਕੀਨ ਹੋ ਗਿਆ ਇਹਦੇ 'ਚ ਜ਼ਹਿਰ ਨਹੀਂ, ਉਹਨਾਂ ਵੀ ਛਕਿਆ। ਫਿਰ ਗਿਆ ਸੰਧਿਆ ਵੇਲੇ ਉਸੇ ਸਾਧੂ ਕੋਲ। ਸੰਧਿਆ ਵੇਲੇ ਨਿਕਲਿਆ ਸੀ, ਸੰਧਿਆ ਵੇਲੇ ਹੀ ਉਹਦੇ ਕੋਲ ਪਹੁੰਚ ਗਿਆ। ਸਾਧੂ ਕਰਨੀ ਵਾਲਾ ਸੀ, ਚਾਨਣ ਸੀ, ਉਹਨੂੰ ਪਹਿਲਾਂ ਹੀ ਮੁਸਕਰਾਹਟ ਦੇ ਵਿੱਚ ਬੈਠਾ ਅੱਗੇ ਕਹਿੰਦਾ, ਆ ਬਈ ਆ ਗਿਆ, ਕੀ ਬਣਿਆ, ਛਕਿਆ ਨਹੀਂ ਛਕਿਆ? ਹੱਥ ਜੋੜ ਲਏ, ਚਰਨੀ ਢਹਿ ਪਿਆ ਤੇ ਪਤਾ ਕੀ ਉਹਨੇ ਬੋਲ ਆਖੇ? ਕਹਿੰਦਾ ਜੇ ਪਰਮਾਤਮਾ ਖਵਾਣ ਤੇ ਆ ਜਾਏ ਨਾ ਤੇ ਚਪੇੜਾਂ ਮਾਰ ਮਾਰ ਕੇ ਵੀ ਪ੍ਰਸ਼ਾਦਾ ਖਵਾ ਦੇਗਾ, ਮੇਰੇ ਵਰਗਿਆਂ ਦੀ ਤੇ ਕੋਈ ਔਕਾਤ ਨਹੀਂ ਉਸ ਨੂੰ ਚੈਲੰਜ ਕਰ ਦਈਏ। ਸਾਡੇ ਵਰਗਿਆਂ ਦੀ ਤੇ ਕੋਈ ਔਕਾਤ ਨਹੀਂ ਅਸੀਂ ਪਰਮਾਤਮਾ ਨੂੰ ਚੈਲੰਜ ਕਰ ਦਈਏ। ਮੈਂ ਤੇ ਮਹਾਮੂਰਖ ਸਾਂ, ਮੈਂ ਪਾਗਲ ਸਾਂ ਜੋ ਇਹ ਗੱਲ ਆਖ ਬੈਠਾ ਵੀ ਰੱਬ ਨਹੀਂ ਖਵਾ ਸਕਦਾ। ਅੱਜ ਵੀ ਕਈ ਬੜੇ ਬੰਦੇ ਕਹਿੰਦੇ ਨੇ ਇਸ ਤਰ੍ਹਾਂ, ਬੜੀ ਦੁਨੀਆ ਇਸ ਤਰ੍ਹਾਂ ਕਹਿੰਦੀ ਹੈ, ਮੈਂ ਆਪਣੀ ਮਰਜ਼ੀ ਨਾਲ ਖਾ ਰਿਹਾ, ਮੈਨੂੰ ਖਵਾਉਣ ਵਾਲਾ ਕੌਣ? ਪਰ ਸਾਧ ਸੰਗਤ ਜੀ ਪ੍ਰਤੱਖ ਹੈ, ਜੇ ਹੁਕਮ ਨਹੀਂ ਨਾ ਤੇ ਮੂੰਹ ਦੇ ਵਿੱਚ ਬੁਰਕੀ ਪਾਈ ਨਾ ਵਿੱਚ ਹੀ ਰਹਿ ਜਾਂਦੀ ਹੈ, ਅੰਦਰ ਵੀ ਨਹੀਂ ਜਾਂਦੀ, ਉੱਥੇ ਹੀ ਸਵਾਸ ਨਿਕਲ ਜਾਂਦੇ ਨੇ, ਉੱਥੇ ਹੀ ਸਮਾਂ ਪੂਰਾ ਹੋ ਜਾਂਦਾ ਹੈ। ਜਿੰਨਾ ਸਾਨੂੰ ਪ੍ਰਸ਼ਾਦੇ ਪਾਣੀ ਦਾਣੇ ਦਾਣੇ ਤੇ ਨਾ ਹੈ ਨਾ, ਉਨਾ ਹੀ ਛਕਣਾ ਹੈ। ਵਧੇਰਾ ਛਕਣ ਦਾ ਜੇ ਹੁਕਮ ਨਹੀਂ ਨਾ ਤੇ ਉਹ ਛਕਿਆ ਨਹੀਂ ਜਾਣਾ, ਉਹ ਕਈ ਵਾਰੀ ਮੂੰਹ ਦੇ ਵਿੱਚ ਹੀ ਰਹਿ ਜਾਂਦਾ। ਫਿਰ ਦੇਖਣ ਵਾਲੇ ਵੀ ਹੈਰਾਨ ਹੋ ਜਾਂਦੇ ਵੀ ਦੇਖੋ ਆ ਨਹੀਂ ਸੀ ਹੁਕਮ ਤੇ ਇਹ ਬੁਰਕੀ ਅੰਦਰ ਨਹੀਂ ਗਈ, ਅੱਧੀ ਰੋਟੀ ਦਾ ਹੁਕਮ ਸੀ, ਅੱਧੀ ਖਾ ਲਈ, ਅੱਧੀ ਦਾ ਹੁਕਮ ਨਹੀਂ ਹੋਇਆ, ਉੱਥੇ ਹੀ ਰਹਿ ਗਈ। ਇਹ ਉਸ ਵਾਹਿਗੁਰੂ ਪਰਮਾਤਮਾ ਜੋ ਕਰਨ ਵਾਲਾ ਹੈ, ਇੱਕੋ ਹੀ ਹੈ, ਸਭ ਕੁਝ ਕਰਨ ਵਾਲਾ, ਸਭ ਕੁਝ ਦਾਤਾਂ ਦੇਣ ਵਾਲਾ। ਅਸੀਂ ਫਿਰ ਕਾਹਦਾ ਅਹੰਕਾਰ ਕਰੀਏ? ਅਸੀਂ ਫਿਰ ਕਿਉਂ ਹਉਮੈ ਹੰਕਾਰ ਦੇ ਵਿੱਚ ਪਏ ਹਾਂ ਵੀ ਮੈਂ ਤਾਂ ਬੜਾ ਵੱਡਾ, ਮੇਰੀ ਜਾਤ, ਮੇਰੀ ਕੁੱਲ, ਮੇਰਾ ਪੈਸਾ, ਮੇਰਾ ਰੁਤਬਾ। ਬੰਦਾ ਇਹਨਾਂ ਦਾ ਹੰਕਾਰ ਕਰਦਾ ਸਾਧ ਸੰਗਤ ਜੀ ਰਹਿ ਜਾਂਦਾ ਹੈ। ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਹੰਕਾਰ ਨੂੰ ਛੱਡ ਕੇ, ਤਿਆਗ ਕੇ ਇਸ ਸਾਰੀ ਯੂਨੀਵਰਸ ਨੂੰ ਦੇਖਾਂਗੇ, ਉਸ ਕਰਤੇ ਦੀ ਕੁਦਰਤ ਨੂੰ ਦੇਖਾਂਗੇ ਨਾ, ਤੇ ਬੜੇ ਛੋਟੇ ਜਿਹੇ ਲੱਗਾਂਗੇ ਅਸੀਂ। ਅਸੀਂ ਤੇ ਇੱਕ ਰੇਤ ਦੇ ਕਿਣਕੇ ਤੋਂ ਵੀ ਬੜੇ ਛੋਟੇ ਜਿਹੇ ਲੱਗਾਂਗੇ, ਜਿੰਨਾ ਕੁਝ ਉਹ ਪਰਮਾਤਮਾ ਸਾਧ ਸੰਗਤ ਜੀ ਕਰ ਰਿਹਾ ਹੈ। ਸਤਿਗੁਰੂ ਜੀ ਅੱਗੇ ਬਚਨ ਕਰਦੇ ਇਸ ਪਵਿੱਤਰ ਪੌੜੀ ਦੀ ਪੰਕਤੀ ਦੇ ਵਿੱਚ, ਹੁਕਮ ਮੰਨੇ ਸਿਰਦਾਰ ਦਰ ਦਰਬਾਣੀਐ। ਜਿਹੜਾ ਉਸ ਵਾਹਿਗੁਰੂ ਪਰਮਾਤਮਾ ਦਾ ਹੁਕਮ ਮੰਨਦਾ ਹੈ, ਉਹ ਹੀ ਉਸ ਦੇ ਦਰਬਾਰ ਦੇ ਵਿੱਚ, ਦਰਗਾਹ ਵਿੱਚ ਕਬੂਲ ਪੈਂਦਾ, ਫਰਮਾਨ ਪੈਂਦਾ। ਫਰਮਾਨੀ ਹੈ ਕਾਰ ਖਸਮ ਪਠਾਇਆ।
ਉਸ ਅਕਾਲ ਪੁਰਖ ਵਾਹਿਗੁਰੂ ਨੇ ਕਾਹਦੇ ਲਈ ਸਾਨੂੰ ਭੇਜਿਆ? ਫੁਰਮਾਨੀ ਹੈ ਕਾਰ। ਇਹ ਕੰਮ ਹੈ ਸਾਡਾ ਉਸ ਵਾਹਿਗੁਰੂ ਦੇ ਵੱਲੋਂ ਹੋਏ ਫੁਰਮਾਨਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ, ਭਾਵ ਰਜ਼ਾ ਵਿੱਚ ਰਹਿਣ ਲਈ ਅਸੀਂ ਇਸ ਸੰਸਾਰ ਵਿੱਚ ਆਏ ਹਾਂ, ਰਜ਼ਾ ਤੋਂ ਉਲਟ ਚੱਲਣ ਲਈ ਨਹੀਂ, ਭਾਣੇ ਤੋਂ ਉਲਟ ਚੱਲਣ ਦੇ ਲਈ ਨਹੀਂ। ਜਿਸ ਤਰ੍ਹਾਂ ਉਸ ਵਾਹਿਗੁਰੂ ਜੀ ਨੇ ਸਾਨੂੰ ਭੇਜਿਆ, ਉਸੇ ਕਾਰ ਹੁਕਮ ਵਿੱਚ ਲੱਗਣਾ ਹੈ। ਤਬਲ ਬਾਜ ਵਿਚਾਰ ਸ਼ਬਦ ਸੁਣਾਇਆ। ਤਬਲ ਬਾਜ ਕਹਿੰਦੇ ਨੇ ਧੌਂਸਾ ਵਜਾਉਣ ਵਾਲਾ, ਖੜਾਕ ਕਰਨ ਵਾਲਾ। ਮਹਾਰਾਜ ਜੀ ਕਹਿੰਦੇ ਗੁਰੂ ਮਹਾਰਾਜ ਜੀ ਨੇ ਸ਼ਬਦ ਦੇ ਵਿਚਾਰ ਦੇ ਨਾਲ ਐਸਾ ਧੌਂਸਾ ਵਜਾਇਆ ਹੈ, ਐਸਾ ਖੜਾਕ ਕੀਤਾ, ਐਸਾ ਤਬਲ ਵਜਾਇਆ ਹੈ। ਇੱਕ ਹੋਏ ਅਸਵਾਰ ਇੱਕ ਨਾ ਸਾਖਤੀ। ਬੜੇ ਲੋਕ ਫਿਰ ਇਹ ਧੌਂਸਾ ਸੁਣ ਕੇ, ਇਹ ਖੜਾਕ ਸੁਣ ਕੇ ਅਸਵਾਰ ਹੋ ਗਏ, ਘੋੜਿਆਂ ਤੇ ਚੜ੍ਹ ਗਏ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਫੌਜਾਂ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਾਣਾ ਤਾਂ ਨਗਾੜੇ ਧੌਂਸੇ ਵਜਾਏ ਜਾਂਦੇ ਸਨ ਤੇ ਤਿਆਰ ਹੋ ਜਾਂਦੇ ਸਨ। ਜਦੋਂ ਜੰਗ ਦਾ ਸ਼ੰਖ ਫੂਕਿਆ ਜਾਂਦਾ ਸੀ ਵੀ ਹੁਣ ਜੰਗ ਲੱਗਣ ਲੱਗੀ ਹੈ, ਤੇ ਉਹਦੇ ਵਿੱਚੋਂ ਬੜੇ ਤਰ੍ਹਾਂ ਦੇ ਹੁੰਦੇ ਸਨ। ਕਈ ਘੋੜਿਆਂ ਤੇ ਕਾਠੀਆਂ ਪਾਉਂਦੇ ਸਨ, ਕਈ ਘੋੜਿਆਂ ਤੇ ਚੜ੍ਹਦੇ ਸਨ ਤੇ ਕਈ ਫਿਰ ਵਿੱਚੋਂ ਡਰ ਕੇ ਭੱਜ ਵੀ ਜਾਂਦੇ ਸਨ। ਮਹਾਰਾਜ ਜੀ ਕਹਿੰਦੇ ਗੁਰੂ ਜੀ ਨੇ ਸ਼ਬਦ ਦਾ ਐਸਾ ਧੌਂਸਾ ਵਜਾਇਆ ਹੈ, ਇਹਨਾਂ ਦੇ ਵਿੱਚੋਂ ਇੱਕ ਹੋਏ ਅਸਵਾਰ ਇੱਕ ਨਾ ਸਾਖਤੀ। ਕਈ ਅਸਵਾਰ ਹੋ ਗਏ, ਕਈ ਸਾਖਤੀ ਬਣ ਗਏ। ਇੱਕ ਨਾ ਬੱਧੇ ਭਾਰ ਇੱਕ ਨਾ ਤਾਖਤੀ। ਕਈਆਂ ਨੇ ਆਪਣੇ ਘੋੜੀਆਂ ਤੇ ਭਾਰ ਬੰਨ੍ਹ ਲਿਆ, ਭਾਵ ਕਾਠੀਆਂ ਪਾ ਲਈਆਂ, ਚੜ੍ਹ ਕੇ ਸਵਾਰ ਹੋ ਗਏ ਇਸ ਮਾਰਗ ਤੇ ਚੱਲਣ ਲਈ। ਇੱਕ ਨਾ ਤਾਖਤੀ, ਤਾਖਤੀ ਕਹਿੰਦੇ ਨੇ ਭਗੌੜੇ, ਭੱਜਣ ਵਾਲੇ, ਤੇ ਕਈ ਕਹਿੰਦੇ ਫਿਰ ਭੱਜ ਗਏ, ਨੱਸ ਗਏ, ਡਰ ਗਏ, ਇਸ ਸ਼ਬਦ ਦੀ ਵਿਚਾਰ ਨੂੰ ਅਪਣਾ ਨਹੀਂ ਪਾਏ। ਹੁਣ ਸਾਧ ਸੰਗਤ ਜੀ, ਅਸੀਂ ਫੈਸਲਾ ਇਹ ਕਰਨਾ ਹੈ ਵੀ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸੁਣ ਕੇ ਭਗੌੜੇ ਬਣਨਾ ਹੈ, ਭੱਜਣਾ ਹੈ, ਜਾਂ ਫਿਰ ਘੋੜੇ ਤੇ ਸਵਾਰ ਹੋ ਕੇ ਗੁਰੂ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੇ ਆਸ਼ੇ ਮੁਤਾਬਕ ਆਪਣਾ ਜੀਵਨ ਬਤੀਤ ਕਰਨਾ ਹੈ। ਸੋ ਸਾਧ ਸੰਗਤ ਜੀ, ਇਤਨੀਆਂ ਬੇਨਤੀਆਂ ਅੱਜ ਦੀ ਕਥਾ ਵਿੱਚ ਪ੍ਰਵਾਨ ਕਰਨੀਆਂ। 10 ਵਾਰਾਂ ਅੱਜ ਆਪਾਂ ਸੰਪੂਰਨ ਕੀਤੀਆਂ ਹਨ, ਕੱਲ੍ਹ ਤੋਂ 11ਵੀਂ ਵਾਰ ਦੀ ਆਰੰਭਤਾ ਕਰਾਂਗੇ ਜੀ। ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।